Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਨ ਦੇ ਲਈ। ਸਰੀ ਵਾਈਟ ਰੌਕ ਦੇ ਵਿੱਚ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਜਿਹੜਾ ਦੱਸਿਆ ਹੈ ਕਿ ਇੱਕ ਵਿਅਕਤੀ ਦੀ ਮੌਤ ਹੋਈ ਹੈ ਇੱਥੇ ਵਾਟਰਫਰੰਟ ਦੇ ਉੱਤੇ ਵਾਈਟ ਰੌਕ ਬੀਸੀ ਦੇ ਵਿੱਚ ਮੰਗਲਵਾਰ ਨੂੰ। ਥੋੜ੍ਹੇ ਦਿਨ ਪਹਿਲਾਂ ਇੱਥੇ ਛੁਰੇਬਾਜ਼ੀ ਦੀ ਘਟਨਾ ਹੋਈ ਸੀ। ਹੁਣ ਇਹ ਦੋਵਾਂ ਘਟਨਾਵਾਂ ਦਾ ਆਪਸ ਵਿੱਚ ਸੰਬੰਧ ਹੈਗਾ ਕਿ ਨਹੀਂ, ਇਹ ਨਹੀਂ ਹਜੇ ਤੱਕ ਪਤਾ ਲੱਗਿਆ, ਪਰ ਸਰੀ ਆਰਸੀਐਮਪੀ ਜਿਹੜੀ ਦੱਸ ਰਹੀ ਹੈ ਕਿ ਇੱਕ ਸੌ ਚੁਰੰਜਾ ਸੌ ਬਲਾਕ ਮੈਰੀਨ ਡਰਾਈਵ ਦੇ ਉੱਤੇ ਕੁਝ ਬਲਾਕ ਜਿਹੜੇ ਵਾਈਟ ਰੌਕ ਪੀਅਰ ਤੋਂ ਦੂਰ ਇਹ ਜਿਹੜੀ ਵਿਅਕਤੀ ਦੀ ਬਾਡੀ ਮਿਲੀ ਆ। ਇਹ ਜਿਹੜਾ ਵਾਈਟ ਰੌਕ ਦੇ ਵਿੱਚ ਬਿਲਕੁਲ ਇਹ ਦੂਜਾ ਵਾਇਲੈਂਟ ਇਨਸੀਡੈਂਟ ਆ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਹੀ। ਥੋੜ੍ਹੇ ਦਿਨ ਪਹਿਲਾਂ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਐਤਵਾਰ ਦੀ ਘਟਨਾ ਹੈ ਕਿ ਜਦੋਂ ਇੱਕ ਵਿਅਕਤੀ ਦੇ ਜਿਹੜਾ ਚਾਕੂ ਮਾਰਿਆ ਗਿਆ ਸੀ, ਉਹਦਾ ਬਚਾਅ ਹੋ ਗਿਆ। ਜਿਹੜੀਆਂ ਨੌਨ ਜਿਹੜੀਆਂ ਇੰਜਰੀ ਸੀਗੀਆਂ ਉਹਦੇ, ਜਿਹਦੇ ਕਰਕੇ ਉਹਦਾ ਮਤਲਬ ਓਨੀ ਉਹਦੇ ਨਾਨ ਲਾਈਫ ਥ੍ਰੈਟਨਿੰਗ ਜਿਹੜੀਆਂ ਸੀਗੀਆਂ ਇੰਜਰੀ ਸੀਗੀਆਂ, ਉਹਦਾ ਬਚਾਅ ਹੋ ਗਿਆ, ਪਰ ਜਿਹੜਾ ਕਾਫੀ ਖਤਰਨਾਕ ਸੀ ਇਹ। ਹੁਣ ਇਹ ਜਿਹੜਾ ਉਹ ਪਹਿਲਾਂ ਘਟਨਾ ਵਾਪਰੀ ਆ ਐਤਵਾਰ ਨੂੰ, ਜਿਹਦੇ ਚੋਂ ਵਿਅਕਤੀ ਦੇ ਛੁਰੇ ਮਾਰੇ ਗਏ ਆ, ਇਹ ਕਪਲ ਆ ਇੱਕ, ਥੋੜਾ ਚਿਰ ਪਹਿਲਾਂ ਹੀ ਇੰਡੀਆ ਤੋਂ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਮੀਗ੍ਰੇਟ ਇਹ ਹੋਏ ਆ, ਇੱਥੇ ਥੋੜਾ ਚਿਰ ਪਹਿਲਾਂ ਹੀ ਆਏ ਆ। ਜਿਹੜੀ ਇਹਦੀ ਨੈਕ ਦੇ ਉੱਤੇ, ਗਰਦਨ ਦੇ ਉੱਤੇ ਚਾਕੂ ਮਾਰਿਆ ਗਿਆ ਤੇ ਅਟੈਕ ਜਿਹੜਾ ਹੈ ਰੈਂਡਮ ਦੱਸਿਆ ਜਾ ਰਿਹਾ। ਜਿਹਦੇ ਚਾਕੂ ਮਾਰਿਆ ਉਹਦਾ ਨਾਂ ਜਤਿੰਦਰ ਸਿੰਘ ਆ, ਉਮਰ ਅਠਾਈ ਸਾਲ ਆ, ਤੇ ਇਹ ਇਹਦੇ ਨਾਲ ਇਹ ਘਟਨਾ ਵਾਪਰੀ ਰਾਤ ਨੂੰ ਨੌ ਕੁ ਵਜੇ ਦੇ ਕਰੀਬ। ਤੇ ਹੁਣ ਉਹਦੀ ਵਾਈਫ ਜਿਹੜੀ ਆ, ਉਹਨੇ ਇਹ ਜਾਣਕਾਰੀ ਦਿੱਤੀ ਆ, ਮਨਪ੍ਰੀਤ ਕੌਰ ਉਹਦੀ ਵਾਈਫ ਦਾ ਨਾਂ ਆ। ਉਹ ਕਹਿੰਦੇ ਵੀ ਜਿਹੜਾ ਇਹ ਇਨਸੀਡੈਂਟ ਵਾਪਰਿਆ ਆ, ਇਹਨੇ ਮਤਲਬ ਜਿਹੜਾ ਬੀਸੀ ਦੇ ਵਿੱਚ ਉਹ ਆਏ ਆ ਤੇ ਜਿਹੜਾ ਕਪਲ ਆ, ਹੁਣ ਕਿਸ ਤਰ੍ਹਾਂ ਦੀਆਂ ਉਹਨੂੰ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਹਿੰਦੇ ਬੜਾ ਮਾੜਾ welcome ਹੋਇਆ ਸਾਡਾ Canada ਦੇ ਵਿੱਚ, ਕੋਈ ਸਿਕਿਉਰਿਟੀ ਨਹੀਂ ਆ, ਕੁਛ ਨਹੀਂ ਆ Canada ਦੇ ਵਿੱਚ, ਜਿਹੜੀ ਗੱਲਬਾਤ ਉਹਨੇ ਕਹੀ ਆ। ਉਹ ਕਹਿੰਦੇ ਆ ਕਿ ਉਹ ਕੁਆਲਿਟੀ ਟਾਈਮ ਆਪਣਾ ਪੀਅਰ ਦੇ ਉੱਤੇ ਬਿਤਾ ਰਹੇ ਸੀ ਵੀ ਇਕੱਠੇ ਦੋਵੇਂ ਉੱਥੇ ਗਏ ਆ, ਤੇ ਹੁਣ ਉਹ ਸੰਡੇ ਨੂੰ ਕਿਉਂਕਿ ਬਹੁਤ ਜ਼ਿਆਦਾ ਉੱਥੇ ਭੀੜ ਹੁੰਦੀ ਆ, ਉਹ ਮਤਲਬ ਦੁਬਾਰਾ ਯਾਦ ਕਰਦੀ ਹੈ ਕਿ ਜੋ ਕੁਛ ਉੱਥੇ ਵਾਪਰਿਆ ਸੀ ਕਿ ਬੈਂਚ ਦੇ ਉੱਤੇ ਬੈਠੀ ਸੀ ਆਪਣੇ ਹਸਬੈਂਡ ਦੇ ਨਾਲ, ਸਨਸੈਟ ਉੱਥੇ ਸੀਗਾ, ਉਹਨੂੰ ਇੰਜੋਏ ਕਰ ਰਹੇ ਸੀ, ਕੋਈ ਆਇਆ ਪਿੱਛੋਂ ਤੇ ਆ ਕੇ ਉਹਨੇ ਉਹਦੀ ਗਰਦਨ ਦੇ ਉੱਤੇ ਜਿਹੜਾ ਉਹ ਵਾਰ ਕਰਨੇ ਸ਼ੁਰੂ ਕਰ ਦਿੱਤੇ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਵੀ ਹੋਇਆ ਕੀ ਹੈ, ਵੀ ਉਹਨੇ ਨੈਕ ਦੇ ਉੱਤੇ ਹਿੱਟ ਕੀਤਾ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਿ ਬਾਅਦ ਦੇ ਵਿੱਚ ਅਸੀਂ ਦੇਖਿਆ ਤੇ ਉਹਦੇ ਹੱਥ ਦੇ ਵਿੱਚ ਜਿਹੜਾ ਹਥਿਆਰ ਸੀ ਜਿਹਦੇ ਨਾਲ ਉਹ ਮਾਰ ਰਿਹਾ ਸੀ। ਉਹਨੇ ਰੌਲਾ ਪਾਇਆ ਉੱਥੇ ਆਪਣੀ ਮਦਦ ਲਈ ਕੁਦਰਤੀ ਤੌਰ ਦੇ ਉੱਤੇ ਜੋ ਕੁਛ ਕੀਤਾ ਜਾ ਸਕਦਾ ਹੈ, ਤੇ ਉਹਦੇ ਤੋਂ ਬਾਅਦ ਉਹ ਉੱਥੋਂ ਚਲਿਆ ਗਿਆ, ਨਾਈਫ ਉਹਦੇ ਕੋਲ ਸੀਗਾ। ਉਹ ਕਹਿੰਦੇ ਵਿਅਕਤੀ ਜਿਹੜਾ, ਉਹ ਕਹਿੰਦੇ ਅਸੀਂ ਜਾਣਦੇ ਹੀ ਨਹੀਂ ਉਹਨੂੰ, ਕਿ ਉਹਦਾ ਮਤਲਬ ਬਲੈਂਕ ਐਕਸਪ੍ਰੈਸ਼ਨ ਸੀਗਾ ਕਿ ਕਿ ਜਦੋਂ ਉਹਨੇ ਚਾਕੂ ਮਾਰਿਆ ਕਿਹਾ ਵੀ ਕੁਛ ਨਹੀਂ।
ਤੇ ਉਹ ਏਰੀਏ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਉਹਨਾਂ ਦੀ ਨਹੀਂ ਹੋਈ। ਮਤਲਬ ਹੁਣ ਉਹ ਕੁਦਰਤੀ ਆ ਵੀ ਉੱਥੇ ਹੈਲਪ ਦੇ ਉਹਨਾਂ ਨੇ ਰੌਲਾ ਪਾਇਆ। ਇਹ ਇੱਥੇ ਫਰਵਰੀ ਅਠਾਰਾਂ ਨੂੰ ਕਪਲ ਇੱਥੇ ਬੀ ਸੀ ਦੇ ਵਿੱਚ ਆਇਆ ਸੀ ਤੇ ਹੁਣ ਉਹ ਕੀ ਕਰਦੇ ਆ, ਕਿਉਂਕਿ ਤੁਹਾਨੂੰ ਪਤਾ ਤਿੰਨ ਮਹੀਨੇ ਤੱਕ ਉਹ ਵੀ ਨਹੀਂ ਹੁੰਦਾ ਆਪਣਾ ਜਿਹੜਾ ਜਿਹੜੀ ਐਮ ਐਸ ਪੀ ਆ ਉਹ ਵੀ ਨਹੀਂ ਹੁੰਦੀ, ਤੇ ਹੁਣ ਇਹਨਾਂ ਨੇ ਕਿੱਦਾਂ ਉਹਦੇ ਬਿੱਲ ਪੇ ਕਰਨੇ ਆ। ਵਾਈਟ ਰੌਕ ਤੇ ਜਿਹੜੇ ਕੌ ਹੈਗੇ ਨੇ ਉਹਨਾਂ ਨੇ ਇਹ ਗੱਲਬਾਤ ਦੱਸੀ ਆ ਕਿ ਰੈਂਡਮ ਅਟੈਕ ਬਹੁਤ ਅਨਯੂਜ਼ੁਅਲ ਆ, ਕਿ ਇੱਦਾਂ ਕਦੇ ਰੈਂਡਮ ਅਟੈਕ ਹੁੰਦਾ ਨਹੀਂ, ਪਰ ਇਹ ਹੋਇਆ ਆ ਤੇ ਇਹਦੇ ਬਾਰੇ ਜਾਂਚ ਪੜਤਾਲ ਚੱਲ ਰਹੀ ਆ। ਵਾਈਟ ਰੌਕ ਦੇ ਮੇਅਰ ਜਿਹੜੇ ਨੇ ਮੈਗਨ ਨਾਈਟ, ਉਹਨਾਂ ਨੇ ਵੀ ਕਿਹਾ ਆ ਕਿ ਉਹਨੇ ਲੋਕਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਕੋਈ ਜੇ ਕਿਸੇ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੋਵੇ ਤੇ ਦੱਸੋ। ਹੁਣ ਇਹ ਦੋਵਾਂ ਘਟਨਾਵਾਂ ਦਾ ਆਪਸ ਦੇ ਵਿੱਚ ਕੀ ਸੰਬੰਧ ਆ? ਉਹ ਰੈਂਡਮ ਅਟੈਕ ਕਰਨ ਵਾਲਾ ਕੌਣ ਸੀ? ਜਿਹੜੀ ਹੁਣ ਮੌਤ ਹੋਈ ਹੈ, ਜਿੱਥੇ ਘਟਨਾ ਵਾਪਰੀ ਸੀ ਉਹਦੇ ਬਿਲਕੁਲ ਥੋੜ੍ਹਾ ਜਿਹਾ ਦੂਰ ਹੀ ਇਹ ਘਟਨਾ ਵਾਪਰੀ ਆ। ਇਹਨਾਂ ਦੋਹਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਹੈ ਜਾਂ ਨਹੀਂ, ਇਹਨੇ ਬਾਅਦ ਦੇ ਵਿੱਚ ਪਤਾ ਲੱਗੂਗਾ। ਪਰ ਇਸ ਵੇਲੇ ਲੋਕਾਂ ਨੂੰ ਫਿਕਰ ਜ਼ਰੂਰ ਪਿਆ ਕਿ ਇੱਕ ਤੋਂ ਬਾਅਦ ਇੱਕ ਘਟਨਾ ਜਿਹੜੀ ਇਸ ਤਰ੍ਹਾਂ ਦੀ ਕਿਉਂ ਵਾਪਰ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਜਿਹੜੀ ਲਿਬਰਲਸ ਨੇ ਬਜਟ ਪੇਸ਼ ਕੀਤਾ ਆ ਉਹਦੇ ਬਾਰੇ। ਬਜਟ ਉਡੀਕਿਆ ਜਾ ਰਿਹਾ ਸੀ, ਆ ਗਿਆ। ਉਹਦੇ ਤੋਂ ਬਾਅਦ ਕਈ ਕੁਛ ਇਹਦੇ 'ਚ ਕਿਹਾ ਗਿਆ ਕਿ ਕਿੰਨੇ ਮਿਲੀਅਨਸ ਘਰ ਬਣਨਗੇ, ਬਹੁਤ ਕੁਛ ਹੋਊਗਾ। ਪਰ ਇੱਕ ਨਾ ਲੈਜਰ ਨੇ ਲੇਟੈਸਟ ਸਰਵੇ ਕੀਤਾ ਆ, ਉਹਦੇ ਵਿੱਚ ਜਿਹੜੇ ਲਗਭਗ ਅੱਧੇ ਦੇ ਕਰੀਬ ਆ ਉਹ ਇਸ ਬਜਟ ਤੋਂ ਖੁਸ਼ ਨਹੀਂ ਆ ਕਿ ਜਿਹੜਾ ਪਿਛਲੇ ਮੰਗਲਵਾਰ ਬਜਟ ਪੇਸ਼ ਕੀਤਾ ਸੀ, ਇੱਕੀ ਪਰਸੈਂਟ ਦੀ ਸਿਰਫ ਪੋਜ਼ਿਟਿਵ ਓਪੀਨੀਅਨ ਆ ਇਹਦੇ ਵਿੱਚ। ਮਤਲਬ ਬਹੁਤੇ ਜਾਂ ਤੇ ਇਹਦੇ ਤੋਂ ਖੁਸ਼ ਨਹੀਂ ਹੈ ਜਾਂ ਇਸ ਬਜਟ ਦੇ ਉਲਟ ਆ। ਇੱਕੀ ਪਰਸੈਂਟ ਦੀ ਪੋਜ਼ਿਟਿਵ ਓਪੀਨੀਅਨ ਇਸ ਬਜਟ ਦੇ ਉੱਤੇ ਆ। ਜਿਹੜੇ ਵਨ ਥਰਡ ਰਿਸਪੋਂਡੈਂਟ ਆ ਉਹ ਕਹਿੰਦੇ ਸਾਨੂੰ ਪਤਾ ਨਹੀਂ ਇਹਦੇ ਬਾਰੇ, ਜਾਂ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ। ਪੈਂਹਠ ਪਰਸੈਂਟ ਜਿਨ੍ਹਾਂ ਦਾ ਸਰਵੇ ਕੀਤਾ ਗਿਆ, ਜਿਹੜੇ ਉਹ ਕਹਿੰਦੇ ਆ ਕਿ ਜਿਹੜਾ ਅੱਠ ਪੁਆਇੰਟ ਪੰਜ ਬਿਲੀਅਨ ਡਾਲਰ ਹਾਊਸਿੰਗ ਦੇ ਉੱਤੇ ਸਪੈਂਡ ਕਰਨਾ, ਜਿਹਦੇ ਨਾਲ ਲਗਭਗ ਚਾਲੀ ਲੱਖ ਦੇ ਕਰੀਬ ਵੀਹ ਸੌ ਇਕੱਤੀ ਤੱਕ ਘਰ ਬਣਨੇ ਆ, ਉਹ ਕਿਹਾ ਜਾ ਰਿਹਾ ਕਿ ਉਹ ਦੇਸ਼ ਦੇ ਲਈ ਚੰਗੀ ਗੱਲ ਆ। ਮਤਲਬ ਇਸ ਬਹੁ ਗਿਣਤੀ ਇਸ ਗੱਲ ਦੇ ਨਾਲ ਸਹਿਮਤ ਹੋਈ ਆ, ਕਿਉਂਕਿ Canada ਦੇ ਵਿੱਚ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਸੰਕਟ ਘਰਾਂ ਦਾ ਹੀ ਆ। ਸਰਕਾਰ ਕਹਿੰਦੀ ਆ ਕਿ ਅੱਠ ਪੁਆਇੰਟ ਪੰਜ ਬਿਲੀਅਨ ਡਾਲਰ ਅਸੀਂ ਖਰਚਾਂਗੇ ਤੇ ਵੀਹ ਸੌ ਇਕੱਤੀ ਤੱਕ ਤਿੰਨ ਪੁਆਇੰਟ ਨੌਂ ਮਿਲੀਅਨ ਨਵੇਂ ਘਰ ਬਣ ਜਾਣਗੇ। ਲੈਜਰ ਨੇ ਜਿਹੜਾ ਪੋਲ ਕੀਤਾ, ਇਹਦੇ 'ਚ ਪੰਦਰਾਂ ਸੌ ਬਾਈ ਜਿਹੜੇ ਸੀਗੇ ਉਹਨਾਂ ਨੂੰ ਜਿਹੜਾ ਅਸਾਈਨ ਕਰਕੇ ਤੇ ਆਨਲਾਈਨ ਇੱਕ ਸਰਵੇ ਜਿਹੜਾ ਕੀਤਾ ਆ ਇੱਕ ਰੈਂਡਮ ਸੈਂਪਲ ਤੋਂ। ਜਿਹੜੇ ਅਲਬਰਟਾ ਦੇ ਵਿੱਚ ਰਹਿਣ ਵਾਲੇ ਲੋਕ ਆ ਉਹ ਬਹੁਤੇ ਇਹ ਕਹਿੰਦੇ ਆ ਕਿ ਉਹਨਾਂ ਦਾ ਬਹੁਤ ਨੈਗੇਟਿਵ ਇੰਪ੍ਰੈਸ਼ਨ ਆ ਇਸ ਬਜਟ ਬਾਰੇ। ਬਤਾਲੀ ਪਰਸੈਂਟ ਜਿਹੜੇ ਆਪਸ਼ਨ ਇਹ ਸਿਲੈਕਟ ਕਰ ਰਹੇ ਆ, ਪੱਚੀ ਪਰਸੈਂਟ ਜਿਹੜੇ ਪੂਰੇ ਦੇਸ਼ ਦੇ ਵਿੱਚ ਆ ਤੇ ਬਤਾਲੀ ਪਰਸੈਂਟ ਅਲਬਰਟਾ ਦੇ ਵਿੱਚ। ਅਲਬਰਟਾ ਵਾਸੀ ਵੈਸੇ ਵੀ ਉਹਨਾਂ ਦੀ ਬਹੁਤੀ ਜ਼ਿਆਦਾ ਸਹਿਮਤੀ ਨਹੀਂ ਕੇਂਦਰ ਸਰਕਾਰ ਨਾਲ ਹੁੰਦੀ ਤੇ ਉਹ ਇਸ ਬਜਟ ਤੋਂ ਵੀ ਨਾ ਖੁਸ਼ ਨੇ। Canada 'ਚ ਜੇ ਪੱਚੀ ਪਰਸੈਂਟ ਨਾ ਖੁਸ਼ ਨੇ ਤਾਂ ਇਕੱਲੇ ਅਲਬਰਟਾ ਦੇ ਵਿੱਚ ਬਤਾਲੀ ਪਰਸੈਂਟ ਨਾ, ਉੱਥੇ ਨੰਬਰ ਜ਼ਿਆਦਾ ਆ। ਅੱਧੇ ਤੋਂ ਜ਼ਿਆਦਾ ਲੋਕ ਜਿਹੜੇ ਆ ਇਸ ਪੋਲ ਦੇ ਵਿੱਚ ਜਿਹੜਾ ਦੇਖਿਆ ਜਾ ਰਿਹਾ ਕਿ ਸਰਕਾਰ ਦਾ ਜਿਹੜਾ ਪਲਾਨ ਆ, ਜਿਹੜੇ ਐਨਰਜੀ ਐਫੀਸ਼ੀਐਂਸੀ ਆ ਜਾਂ ਨੈਸ਼ਨਲ ਡਿਫੈਂਸ ਆ ਜਾਂ ਸਟੂਡੈਂਟ ਲੋਨ ਫੋਰਗਿਵਨੈਸ ਆ ਜਾਂ ਹੈਲਥ ਕੇਅਰ ਆ ਜਾਂ ਐਜੂਕੇਸ਼ਨ ਵਰਕਰ ਆ, ਉਹਦੇ ਉੱਤੇ ਸਰਕਾਰ ਜੋ ਕਰ ਰਹੀ ਉਹਦੇ ਤੋਂ ਖੁਸ਼ ਦੱਸੇ ਜਾ ਰਿਹਾ। ਛਪੰਜਾ ਪਰਸੈਂਟ ਜਿਹੜੇ ਲੋਕ ਨੇ ਉਹ ਇਹ ਸੋਚਦੇ ਆ ਕਿ ਜਿਹੜਾ ਟੈਕਸ ਆ ਉਹਨੂੰ ਵੱਖਰੇ ਤਰੀਕੇ ਨਾਲ ਦੇਖਿਆ ਜਾਣਾ ਜਿਹੜਾ ਚਾਹੀਦਾ। ਲਿਬਰਲਸ ਜਿਹੜੇ ਆ ਉਹ ਹੁਣ ਉਹਨਾਂ ਦੀ ਆਲੋਚਨਾ ਵੀ ਪਿਛਲੇ ਸਮੇਂ ਦੇ ਵਿੱਚ ਹੋ ਰਹੀ ਆ ਬਹੁਤ ਸਾਰੀਆਂ ਗੱਲਾਂ ਕਰਕੇ, ਜਿਹਦੇ ਵਿੱਚ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਆ ਜਿਹਨੇ ਵਾਰਨ ਕੀਤਾ ਆ ਕੱਲ੍ਹ ਮੰਗਲਵਾਰ ਨੂੰ ਕਿ ਇਹਦੇ ਨਾਲ ਜਿਹੜੀ ਨਵੇਂ ਡਾਕਟਰ ਰੱਖੇ ਜਾਣੇ ਆ ਉਹਦੇ ਉੱਤੇ ਉਸ ਚੀਜ਼ ਦੇ ਉੱਤੇ ਅਸਰ ਪੈ ਸਕਦਾ, ਸਰਕਾਰ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਆ। ਸੋ ਰਲਿਆ ਮਿਲਿਆ ਜਿਹਾ ਪ੍ਰਤੀਕਰਮ ਲੋਕਾਂ ਦਾ ਇਸ ਬਜਟ ਪ੍ਰਤੀ ਆ ਰਿਹਾ, ਪਰ ਬਹੁ ਗਿਣਤੀ ਇਸ ਬਜਟ ਤੋਂ ਇੰਨਾ ਜ਼ਿਆਦਾ ਜਿਹੜੀ ਆ ਉਹ ਖੁਸ਼ ਨਹੀਂ ਹੈ। ਅਗਲੀ ਗੱਲਬਾਤ ਇੱਕ ਓਂਟਾਰੀਓ ਤੋਂ ਖਬਰ ਆ। ਯਾਰਕ ਰੀਜਨ ਦੇ ਵਿੱਚ ਇੱਕ ਹਾਈ ਸਕੂਲ ਆ ਤੇ ਉੱਥੇ ਮਤਲਬ ਪਰਫੈਕਟ ਮਾਰਕਸ ਦਿੱਤੇ ਆ ਨਿਆਣਿਆਂ ਨੂੰ ਮਿਡ ਟਰਮ ਐਗਜ਼ਾਮ ਦੇ ਵਿੱਚ ਤਿੰਨ ਸਬਜੈਕਟਾਂ ਦੇ ਵਿੱਚ। ਇਸ ਕਰਕੇ ਨਹੀਂ ਉਹਨਾਂ ਨੂੰ ਇੰਨੇ ਜ਼ਿਆਦਾ ਪਰਫੈਕਟ ਮਾਰਕਸ ਦਿੱਤੇ ਵੀ ਉਹਨਾਂ ਨੇ ਪੜ੍ਹਾਈ ਬਹੁਤ ਵਧੀਆ ਕੀਤੀ ਹੈ ਜਾਂ ਪੇਪਰ ਬਹੁਤ ਵਧੀਆ ਕੀਤੇ ਆ, ਸਗੋਂ ਇਸ ਕਰਕੇ ਦਿੱਤੇ ਆ ਕਿਉਂਕਿ ਉਹਨਾਂ ਕੋਲੇ ਟੀਚਰ ਹੀ ਹੈ ਨਹੀਂ। ਟੀਚਰ ਹੈ ਨਹੀਂ, ਜਦੋਂ ਪੜ੍ਹਾਉਣਾ ਹੀ ਨਹੀਂ ਤੇ ਦੂਜੇ ਪਾਸੇ ਫਿਰ ਉਹਦਾ ਇਵੈਲਿਊਏਸ਼ਨ ਕਿੱਦਾਂ ਕਰਨੀ ਹੈ, ਤੇ ਇਸ ਕਰਕੇ ਉਹਨਾਂ ਨੇ ਸਾਰਿਆਂ ਨੂੰ ਚੰਗੇ ਨੰਬਰ ਦੇ ਦਿੱਤੇ। ਜਿੱਦਾਂ ਪੁਰਾਣੇ ਵੇਲਿਆਂ ਦੇ ਵਿੱਚ ਕਦੇ ਪੰਜਾਬ ਦੇ ਵਿੱਚ ਪਹਿਲੀ ਦੂਜੀ ਸਾਰੀ ਪਾਸ ਕਰ ਦਿੰਦੇ ਸੀ, ਇਹੀ ਲਗਭਗ ਤਰੀਕਾ ਇੱਥੇ ਵਰਤਿਆ ਗਿਆ। Canada 'ਚ ਟੀਚਰ ਹੈ ਨਹੀਂ, ਹਾਲਾਂਕਿ ਪੂਰੇ ਨਾਰਥ ਅਮਰੀਕਾ ਦੇ ਵਿੱਚ ਟੀਚਰਾਂ ਦੀ ਘਾਟ ਆ। ਇੱਥੇ ਤੱਕ ਵੀ ਉਹਨਾਂ ਨੇ ਖੁੱਲ੍ਹ ਦਿੱਤੀ ਆ ਵੀ ਜਿਹੜੇ ਕਿਸੇ ਨੇ ਟੀਚਿੰਗ ਵਾਲਾ ਕੋਰਸ ਨਹੀਂ ਕੀਤਾ ਉਹ ਵੀ ਆ ਜਾਓ, ਅਸੀਂ ਉਹ ਵੀ ਰੱਖ ਲਾਂਗੇ। ਸਾਡੇ ਸਰੀ ਦੇ ਨਾਲ ਲੱਗਦਾ ਲੈਂਗਲੀ ਆ, ਉਹਨਾਂ ਨੇ ਇਸ ਚੀਜ਼ ਨੂੰ ਮਾਨਤਾ ਦਿੱਤੀ ਆ ਵੀ ਤੁਸੀਂ ਆ ਜਾਓ, ਅਸੀਂ ਤੁਹਾਨੂੰ ਟੀਚਰ ਬਣਾ ਲਾਂਗੇ। ਜਿਹੜੇ ਕਈ ਵਾਰੀ ਟੀਚਰ ਅਸਿਸਟੈਂਟ ਹੁੰਦੇ ਆ, ਅਸਿਸਟੈਂਟ ਐਜੂਕੇਟਰ ਆ, ਉਹਨਾਂ ਨੂੰ ਜਿਹੜਾ ਟੀਚਰ ਪ੍ਰਮੋਟ ਕਰ ਦਿੱਤਾ ਜਾਂਦਾ। ਟੀਚਰਾਂ ਦੀ ਘਾਟ ਆ ਤੇ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਟੀਚਰ ਪੂਰੇ ਨਹੀਂ ਹੋ ਰਹੇ। ਤੇ ਇਹ ਜਿਹੜਾ ਸਕੂਲ ਆ ਇੱਥੇ ਇਹ ਘਟਨਾ ਸਾਹਮਣੇ ਆਈ ਹੈ। York Catholic District School Board ਦੇ ਇਸ ਚੀਜ਼ ਨੂੰ ਕਨਫਰਮ ਕੀਤਾ ਆ ਕਿ ਉਹਨਾਂ ਨੇ ਬੱਚਿਆਂ ਨੂੰ ਜਿਹੜਾ ਆ ਉੱਥੇ ਜਿਹੜਾ ਇਹ ਸਕੂਲ ਆ ਕੈਥੋਲਿਕ ਹਾਈ ਸਕੂਲ ਅਰੋਰਾ ਦੇ ਵਿੱਚ, ਅੰਟੈਰੀਓ ਦੇ ਵਿੱਚ, ਉਹਨਾਂ ਨੂੰ ਪਰਫੈਕਟ ਮਾਰਕਸ ਐਗਜ਼ਾਮ ਵਿੱਚ ਦੇ ਦਿੱਤੇ ਆ, ਦੋ ਬਾਇਓਲੋਜੀ ਦੀਆਂ ਕਲਾਸਿਸ ਦੇ ਵਿੱਚ ਤੇ ਇੱਕ ਬਿਜ਼ਨਸ ਕਲਾਸ ਦੇ ਵਿੱਚ। ਕਾਰਨ ਦੱਸਿਆ ਜਾ ਰਿਹਾ ਕਿ ਉੱਥੇ ਟੀਚਰ ਹੈ ਨਹੀਂ ਗਾ। ਉਹ ਕਹਿੰਦੇ ਇਹ ਕਲਾਸਿਸ ਦੇ ਵਿੱਚ ਪਰਮਾਨੈਂਟ ਟੀਚਰ ਹੈ ਹੀ ਨਹੀਂ ਇਸ ਸਮੈਸਟਰ ਦੇ ਵਿੱਚ ਕਿਉਂਕਿ ਟੀਚਰਾਂ ਦੀ ਸ਼ਾਰਟੇਜ ਆ ਤੇ ਸਬਜੈਕਟ ਏਰੀਆ ਜਿਹੜੇ ਸਪੈਸ਼ਲਾਈਜੇਸ਼ਨ ਦੇ ਆ ਇਹਦੇ ਵਿੱਚ ਖਾਸ ਕਰਕੇ ਸਿਚੁਏਸ਼ਨ ਉਹ ਕਹਿੰਦੇ ਬਹੁਤ ਰੇਅਰ ਆ। ਗ੍ਰੇਡ ਬਾਰਾਂ ਦੇ ਲੈਵਲ ਦੇ ਉੱਤੇ ਜਿਹੜੀ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ ਤੇ ਉਹ ਕਹਿੰਦੇ ਵੀ ਜਲਦੀ ਅਸੀਂ ਜਿਹੜਾ ਰਿਪਲੇਸਮੈਂਟ ਟੀਚਰ ਆ ਉਹ ਲੈ ਆਵਾਂਗੇ। ਸਕੂਲ ਦੇ ਵਿੱਚ ਅੰਟੈਰੀਓ ਦੇ ਵਿੱਚ ਲਗਾਤਾਰ ਸਟਾਫਿੰਗ ਲੈਵਲ ਦੇ ਉੱਤੇ ਇਸ਼ੂ ਆ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਐਨੂਅਲ ਜਿਹੜੀ ਅੰਟੈਰੀਓ ਸਕੂਲ ਸਰਵੇ ਆ ਉਹਦੇ ਵਿੱਚ ਜਿਹੜਾ ਜਿਹੜੀ ਇਹ ਪਤਾ ਲੱਗਿਆ ਸੀ ਉਹਦੇ ਵਿੱਚ ਕਿ ਚੌਵੀ ਪਰਸੈਂਟ ਐਲੀਮੈਂਟਰੀ ਸਕੂਲ, ਪੈਂਤੀ ਪਰਸੈਂਟ ਸੈਕੰਡਰੀ ਸਕੂਲ ਜਿਹੜੀ ਟੀਚਰ ਸ਼ਾਰਟੇਜ ਰੋਜ਼ ਫੇਸ ਕਰ ਰਹੇ ਆ। ਤੁਸੀਂ ਇਮੇਜਿਨ ਕਰਕੇ ਦੇਖੋ ਕਿ ਚੌਵੀ ਪਰਸੈਂਟ ਜਿਹੜੇ ਐਲੀਮੈਂਟਰੀ ਸਕੂਲ ਆ, ਪੈਂਤੀ ਪਰਸੈਂਟ ਸੈਕੰਡਰੀ ਸਕੂਲ ਆ, ਰੋਜ਼ ਟੀਚਰ ਸ਼ਾਰਟੇਜ ਆ। ਜੇ ਪੈਂਤੀ ਪਰਸੈਂਟ ਦੇ ਵਿੱਚ ਜਾਂ ਚੌਵੀ ਪਰਸੈਂਟ ਦੇ ਵਿੱਚ ਟੀਚਰ ਹੀ ਨਹੀਂ ਆ ਤਾਂ ਨਿਆਣੇ ਕੀ ਪੜ੍ਹਨਗੇ? ਤੇ ਜਦੋਂ ਫਿਰ ਜਿਸ ਦੇਸ਼ ਦੇ ਵਿੱਚ ਇਹ ਹਾਲਾਤ ਪੈਦਾ ਹੋਣ ਲੱਗ ਜਾਣ ਕਿ ਐਜੂਕੇਸ਼ਨ ਜਿਹੜਾ ਉਹਨਾਂ ਦਾ ਆਉਣ ਵਾਲੇ ਭਵਿੱਖ ਦੇ ਵਿੱਚ ਜਿਨ੍ਹਾਂ ਨੇ ਨੇਸ਼ਨ ਬਿਲਡਰ ਨੇ ਜਿਹੜੇ, ਉਹਨਾਂ ਦੇ ਨਾਲ ਇਸ ਤਰ੍ਹਾਂ ਕੰਪਰੋਮਾਈਜ਼ ਹੋਣ ਲੱਗ ਪਵੇ, ਬਿਨਾਂ ਟੀਚਰਾਂ ਤੋਂ ਪੜ੍ਹਾਇਆ ਜਾਵੇ ਜਾਂ ਘੱਟ ਕੁਆਲੀਫਾਈਡ ਟੀਚਰ ਅਗਲੀ ਪੀੜ੍ਹੀ ਨੂੰ ਪੜ੍ਹਾਉਣ ਲੱਗ ਜਾਣ, ਤਾਂ ਉੱਥੇ ਨੁਕਸਾਨ ਵੱਡਾ ਹੁੰਦਾ, ਕਿਉਂਕਿ ਕਿਸੇ ਥਾਂ ਦੇ ਉੱਤੇ ਘਾਟ ਹੋਣੀ, ਘਰਾਂ ਦੀ ਘਾਟ ਹੋਣੀ, ਕਿਸੇ ਥਾਂ 'ਚ ਫੈਕਟਰੀ 'ਚ ਮਸ਼ੀਨਾਂ ਦੀ ਘਾਟ ਹੋਣੀ, ਉਹਦੇ ਨਾਲ ਥੋੜ੍ਹਾ ਬਹੁਤਾ ਅਸਰ ਤਾਂ ਪੈ ਸਕਦਾ। ਪਰ ਜਿਹੜੇ ਲੋਕ ਹਿਊਮਨ ਮਾਈਂਡਸ ਦੇ ਨਾਲ ਡੀਲ ਕਰ ਰਹੇ ਆ, ਜਿਹੜੇ ਬੱਚਿਆਂ ਦੇ ਨਾਲ ਡੀਲ ਕੀਤਾ ਜਾ ਰਿਹਾ, ਉਹ ਬੱਚੇ ਦੇ ਜੀਵਨ ਦੇ ਵਿੱਚ ਇਹ ਟਾਈਮ ਇੱਕੋ ਵਾਰੀ ਆਉਣਾ, ਦੁਬਾਰਾ ਨਹੀਂ ਆਉਣਾ। ਤੇ ਉਸ ਬੱਚੇ ਦਾ ਕੀ ਕਸੂਰ ਆ ਕਿ ਉਹਨੂੰ ਅਧਿਆਪਕ ਨਹੀਂ ਮਿਲ ਰਿਹਾ, ਤੇ ਉਹ ਸਾਰੀ ਉਮਰ ਉਹ ਉਹਨੇ ਉਸ ਚੀਜ਼ ਤੋਂ ਸਫਰ ਕਰਨਾ ਕਿ ਉਹਦੀ ਉਹ ਘਾਟ ਜਿਹੜੀ ਆ ਕਿਤੇ ਨਾ ਕਿਤੇ ਰਹਿ ਜਾਣੀ। ਤੇ ਉਹ ਵੀ Canada ਵਰਗੇ ਮੁਲਕ ਦੇ ਵਿੱਚ, ਜਿਹੜਾ ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਦੇ ਵਿੱਚੋਂ ਇੱਕ ਆ, ਉਹਦੇ ਵਿੱਚ ਇਹ ਹਾਲ ਹੋ ਜਵੇ ਤੇ ਇਹ ਕੁਦਰਤੀ ਆ ਵੀ ਇਹਦਾ ਨੁਕਸਾਨ Canada ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਕਰਨਾ ਪੈਣਾ। ਜੇ ਜੇ ਇੱਕ ਡਾਕਟਰ ਹੈ ਨਹੀਂਗਾ ਤਾਂ ਉਸ ਵਿਅਕਤੀ ਨੂੰ ਨੁਕਸਾਨ ਹੋ ਸਕਦਾ, ਉਹਦੀ ਉਹਦੀ ਲਾਈਫ ਦੇ ਉੱਤੇ ਅਸਰ ਪੈ ਸਕਦਾ, ਪਰ ਇੱਕ ਟੀਚਰ ਹੈ ਨਹੀਂ ਤੇ ਪੂਰੀ ਪੂਰੀ ਕਲਾਸ ਦੇ ਬੱਚਿਆਂ ਦੀ ਉੱਤੇ ਆਉਣ ਵਾਲੀ ਉਮਰ ਤੱਕ ਜਿਹੜਾ ਉਹਦਾ ਅਸਰ ਆ ਉਹ ਦੂਰ ਦੂਰ ਤੱਕ ਜਿਹੜਾ ਨਜ਼ਰ ਆਉਂਦਾ ਆ। ਸੋ ਇਹ ਇਸ ਕਰਕੇ ਪਰਫੈਕਟ ਮਾਰਕਸ ਦੇ ਦੇਣੇ ਵੀ ਇਹਨਾਂ ਦਾ ਟੀਚਰ ਹੀ ਕੋਈ ਨਹੀਂ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਘਟਨਾ ਦੱਸੀ ਜਾ ਰਹੀ ਹੈ। ਬਹੁਤ ਸਾਰੀਆਂ Dating Apps ਨੇ, ਉਹਨਾਂ ਦੇ ਉੱਤੇ ਲੋਕ ਜਾਂਦੇ ਆ ਆਪਣਾ ਪਾਰਟਨਰ ਲੱਭਣ ਦੇ ਲਈ, ਤੇ ਕਈ ਵਾਰੀ ਉਹਦੇ ਉੱਤੇ ਏਡੀ ਵੱਡੀ ਗਲਤੀ ਹੋ ਜਾਂਦੀ ਹੈ ਕਿ ਤੁਹਾਨੂੰ ਮੁੜ ਕੇ ਉਹਦਾ ਖਾਮਿਆਜਾ ਭੁਗਤਣਾ ਪੈਂਦਾ। ਬ੍ਰੈਂਟ ਮਾਰਸ਼, ਅਠੱਤੀ ਸਾਲ ਉਮਰ ਆ, ਉਹ ਇੱਕ ਜੈਨੀਫਰ ਨਾਂ ਦੀ ਔਰਤ ਨੂੰ ਮਿਲਦਾ ਜਿਹਦੀ ਉਮਰ ਚੌਂਤੀ ਸਾਲ ਆ। ਇੱਕ ਡੇਟਿੰਗ ਐਪ ਆ ਟਿੰਡਰ, ਬਹੁਤ ਮਸ਼ਹੂਰ ਐਪ ਆ ਇਹ। ਉਹਦੇ ਉੱਤੇ ਉਹ ਮਤਲਬ ਉਹਨੂੰ ਮਿਲਣ ਜਾਂਦਾ ਆ ਪੋਲੋ ਪਾਰਕ ਮਾਲ ਦੇ ਵਿੱਚ। ਪੋਲੋ ਪਾਰਕ ਮਾਲ ਦੇ ਵਿੱਚ ਟਿੰਡਰ ਐਪ ਤੇ ਦੋਵੇਂ ਮਿਲਦੇ ਆ। ਉੱਥੇ ਜਾ ਕੇ ਉਹਨੂੰ ਮਿਲਣ ਚਲਿਆ ਜਾਂਦਾ ਤੇ ਜਦੋਂ ਉੱਥੇ ਉਹਨੂੰ ਮਿਲਦਾ ਆ, ਉਹਨੂੰ ਕੁਛ ਠੀਕ ਨਹੀਂ ਲੱਗਦਾ। ਉਹ ਕਹਿੰਦਾ ਵੀ ਮੈਂ ਉਹ ਜਦੋਂ ਉਹਨੇ ਇੰਟਰਵਿਊ ਹੁਣ ਕੀਤੀ ਹੈ, ਮਤਲਬ ਉਹ ਗੱਲ ਕਿੱਥੇ ਤੱਕ ਚਲੇ ਗਏ ਉਹਦੀ। ਉਹ ਕਹਿੰਦਾ ਵੀ ਉਹਨੂੰ ਜਿਹੜਾ ਉਹਨੇ ਉਹੀ ਪ੍ਰੋਫਾਈਲ ਨੇਮ ਦਿੱਤਾ ਜਿਹੜਾ ਉਹਦਾ ਸੀਗਾ, ਆਨਲਾਈਨ ਫੋਟੋ ਸੀਗੀ, ਪਰ ਉਹਦੀ ਫੋਟੋ ਮੈਚ ਨਹੀਂ ਸੀ ਕਰਦੀ। ਉਹ ਕਹਿੰਦਾ ਮੈਨੂੰ ਬਹੁਤਾ ਕੁਛ ਠੀਕ ਨਹੀਂ ਲੱਗਾ ਤੇ ਉਹਨੇ ਕੁਇਕਲੀ ਉਹਨੂੰ ਡੇਟ ਨੂੰ ਉੱਥੇ ਕੈਂਸਲ ਕੀਤਾ ਤੇ ਉਹ ਚਲੇ ਗਿਆ। ਤੇ ਉਹਦੇ ਤੋਂ ਬਾਅਦ ਉਸ ਔਰਤ ਨੇ ਦੋ ਸਾਲਾਂ ਬਾਅਦ ਉਹਨੂੰ ਇੱਕ ਆਨਲਾਈਨ ਜਿਹੜਾ ਮੈਸੇਜ ਕੀਤਾ ਤੇ ਮੁੜ ਜਿਹੜੀ ਉਹ ਉਹ ਮਤਲਬ ਦੋ ਸਾਲਾਂ ਬਾਅਦ ਉਹਦੇ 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 ਅਪਾਰਟਮੈਂਟ ਦੇ ਉੱਤੇ ਆ ਗਈ।
ਮਤਲਬ ਉਹਦੇ ਜਿੱਥੇ ਉਹ ਰਹਿੰਦਾ ਸੀ ਉਹ ਗੱਲ ਖਤਮ ਹੋ ਗਈ। ਉਹਦੇ ਤੋਂ ਬਾਅਦ ਉਹ ਅਚਾਨਕ ਦੋ ਸਾਲ ਬਾਅਦ ਉਹਦੇ ਕੋਲੇ ਆ ਜਾਂਦੀ ਆ ਤੇ ਉੱਥੇ ਜਾ ਕੇ ਉਹ ਮਤਲਬ ਜਿਹੜਾ ਉਹਦੇ ਉੱਤੇ ਐਸ ਕਿਸਮ ਦੇ ਮਤਲਬ ਦੋਸ਼ ਲਾਏ ਜਾਂਦੇ ਆ ਉਸ ਵਿਅਕਤੀ ਦੇ ਉੱਤੇ ਕਿ ਉਹਨੂੰ ਬਾਅਦ ਦੇ ਵਿੱਚ ਉਹਨੂੰ ਮਤਲਬ ਲਗਾਤਾਰ ਉਹਦੇ ਉੱਤੇ ਚਾਰਜ ਲੱਗੇ ਉਸ ਵਿਅਕਤੀ ਦੇ ਉੱਤੇ ਤੇ ਜਿਹੜਾ ਜਿਹੜੀ ਉਹਦੀ ਉਹਨੂੰ ਉਹਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ, ਕ੍ਰਿਮੀਨਲ ਉਹਦੀ ਹਰਾਸਮੈਂਟ ਹੋਈ। ਉਹ ਇਹ ਦੱਸਿਆ ਦੱਸ ਰਿਹਾ ਆ ਕਿ ਇਸ ਇੰਨੀ ਕੁ ਗੱਲ ਤੋਂ ਬਾਵਜੂਦ ਉਹਦੇ ਬਾਅਦ ਕਿਤੇ ਉਹਦੀ ਸੁਣਵਾਈ ਨਹੀਂ ਹੋਈ। ਸੋ ਹੁਣ ਜਾ ਕੇ ਜਦੋਂ ਸਾਰੀ ਕਹਾਣੀ ਦਾ ਪਤਾ ਲੱਗਾ ਤਾਂ ਉਸ ਔਰਤ ਨੂੰ ਦੋਸ਼ੀ ਦੱਸਿਆ ਗਿਆ ਆ, ਪਰ ਉਹਦੇ ਤੋਂ ਪਹਿਲਾਂ ਜਿਹੜਾ ਆ ਪ੍ਰੋਟੈਕਸ਼ਨ ਆਰਡਰ ਮਿਲੇ ਸੀ ਉਹਨੂੰ ਵੀਹ ਸੌ ਬਾਈ ਦੇ ਵਿੱਚ, ਤੇ ਜਿਹੜੇ ਉੱਥੋਂ ਦੇ ਪ੍ਰੋਵਿੰਸ਼ੀਅਲ ਜੱਜ ਨੇ ਰੇਮੰਡ ਵੈਂਥ, ਉਹਨਾਂ ਨੇ ਕਿਹਾ ਆ ਕਿ ਇਹ ਇੱਕ ਇਨੋਸੈਂਟ ਵਿਅਕਤੀ ਆ ਜਿਹਨੂੰ ਮਤਲਬ ਇੱਕ ਨਰਕ ਦੇ ਵਿੱਚ ਪਾ ਦਿੱਤਾ ਗਿਆ। ਇੱਕ ਵਿਅਕਤੀ ਜੈਨੂਅਨ ਐਪ ਦੇ ਉੱਤੇ ਸਹੀ ਤਰੀਕੇ ਦੇ ਨਾਲ ਇੱਕ ਔਰਤ ਨੂੰ ਮਿਲਣ ਜਾਂਦਾ ਆ, ਮਿਲਦਾ ਆ, ਉਹਨੂੰ ਗੱਲ ਠੀਕ ਨਹੀਂ ਲੱਗਦੀ, ਗੱਲਬਾਤ ਖਤਮ ਹੋ ਜਾਂਦੀ ਆ। ਪਰ ਉਹਦੇ ਤੋਂ ਬਾਅਦ ਦੋ ਸਾਲ ਬਾਅਦ ਵੀ ਉਹ ਔਰਤ ਉਹਦੇ ਉੱਤੇ ਆ ਕੇ ਕੀ ਕੀ ਦੋਸ਼ ਲਾਉਂਦੀ ਆ ਤੇ ਜਿਹਦੇ ਜਿਹਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਆ, ਤੇ ਬਹੁਤ ਸਮਾਂ ਲੰਘਣ ਤੋਂ ਬਾਅਦ ਜਾ ਕੇ ਅਸਲੀਅਤ ਜਿਹੜੀ ਆ ਉਹ ਸਾਹਮਣੇ ਆਉਂਦੀ ਆ। ਇਹ ਕੀ ਆਨਲਾਈਨ ਡੇਟਿੰਗ ਐਪਸ ਦਾ ਪੱਖ ਹੋ ਸਕਦਾ ਆ, ਕਿੱਦਾਂ ਉਹਦੇ ਤੇ ਬਚਾਅ ਕੀਤਾ ਜਾ ਸਕਦਾ ਆ? ਸੋ ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਗੱਲਬਾਤ ਆ। ਸੋ ਉਹ ਦੂਜਿਆਂ ਨੂੰ ਵੀ ਹੁਣ ਵਾਰਨ ਕਰ ਰਹੇ ਆ ਕਿ ਆਨਲਾਈਨ ਡੇਟਿੰਗ ਬਹੁਤ ਖਤਰਨਾਕ ਆ, ਤੁਸੀਂ ਫੇਰ ਵੀ ਜਿਹੜਾ ਇਸ ਡਰ ਦੇ ਵਿੱਚ ਕਿਤੇ ਨਾ ਕਿਤੇ ਰਹਿੰਦੇ ਆ। ਅਗਲੀ ਗੱਲਬਾਤ ਦੋਸਤੋ ਇੱਕ ਸੋਕੇ ਬਾਰੇ ਆ। ਐਕਸਟਰੀਮ ਡਰਾਟ ਕੰਡੀਸ਼ਨਸ ਜਿਹੜੀਆਂ ਇੱਕ ਹੋਰ ਚੈਲੰਜ ਆ ਇਸ ਆਉਣ ਵਾਲੇ ਸੀਜ਼ਨ ਦੇ ਵਿੱਚ। ਪਾਣੀ ਦੀ ਘਾਟ ਹਮੇਸ਼ਾ ਹੀ ਰਹਿੰਦੀ ਹੈ। ਪਹਿਲੀ ਮਈ ਤੋਂ ਆਪਣੇ ਇੱਥੇ ਲੋਅਰ ਮੇਨਲੈਂਡ ਦੇ ਵਿੱਚ ਵਾਟਰ ਰੈਸਟ੍ਰਿਕਸ਼ਨਸ ਲੱਗ ਜਾਣੀਆਂ। ਮੇਰਠ ਆਪਣੇ ਨਾਲ ਪੈਂਦਾ ਸ਼ਹਿਰ ਆ ਇੱਧਰ ਜਿਹੜਾ, ਉੱਥੇ ਉਹ ਸਿਟੀ ਨੇ ਹੁਣ ਅਨਾਉਂਸਮੈਂਟ ਕੀਤੀ ਆ ਮੇਅਰ ਉੱਥੋਂ ਦੇ ਕਿ ਆਮ ਤੌਰ ਦੇ ਉੱਤੇ ਇਹ ਮਿਡ ਜੁਲਾਈ ਤੱਕ ਹੁੰਦਾ ਆ ਕਿ ਪਾਣੀ ਨੂੰ ਕੰਜ਼ਰਵ ਕਰਨਾ ਆ, ਕਿਉਂਕਿ ਵਾਈਲਡ ਫਾਇਰ ਸੀਜ਼ਨ ਆ ਤੇ ਲੋਕ ਜਿਹੜੇ ਆ ਉਹ ਘੱਟ ਪਾਣੀ ਨੂੰ ਯੂਜ਼ ਕਰਨ। ਲੈਵਲ ਥ੍ਰੀ ਵਾਟਰ ਰੈਸਟ੍ਰਿਕਸ਼ਨਸ ਜਿਹੜੀਆਂ ਇਨ ਇਫੈਕਟ ਨੇ, ਜਿਹਦੇ ਨਾਲ ਲਾਨ ਨੂੰ ਪਾਣੀ ਨਹੀਂ ਲਾਇਆ ਜਾ ਸਕਦਾ, ਗਾਰਡਨ ਨੂੰ ਪਾਣੀ ਨਹੀਂ ਲਾਇਆ ਜਾ ਸਕਦਾ ਹਫਤੇ 'ਚ ਦੋ ਦਿਨ ਤੋਂ ਜ਼ਿਆਦਾ, ਉਹ ਵੀ ਜਿਹੜੇ ਡੇ ਨੇ ਡੈਜ਼ਿਗਨੇਟ ਕੀਤੇ ਉਹਨਾਂ ਦਿਨਾਂ ਦੇ ਵਿੱਚ ਹੀ, ਤੇ ਉਹ ਤੁਹਾਡਾ ਕਿਹੜਾ ਨੰਬਰ ਆ ਤੇ ਕਿਹੜਾ ਐਡਰੈਸ ਆ ਉਹਦੇ ਹਿਸਾਬ ਦੇ ਨਾਲ ਜਿਹੜੀ ਹੱਥ ਧੋਣੇ ਜਾਂ ਉਹਦੇ ਨਾਲ ਕਰਨਾ ਜਾਂ ਵਾਸ਼ਿੰਗ ਜਿਹੜੀ ਉਹ ਅਲਾਉਡ ਆ। ਹੁਣ ਇਹ ਵਾਟਰ ਰੈਸਟ੍ਰਿਕਸ਼ਨ ਲੱਗਣੀ ਆ, ਪੀਣ ਵਾਲੇ ਪਾਣੀ ਦੀ ਘਾਟ ਆ ਹਰ ਥਾਂ ਦੇ ਉੱਤੇ, ਕਈ ਥਾਵਾਂ ਦੇ ਉੱਤੇ ਉਹਨੂੰ ਦੂਜੇ ਕੰਮਾਂ ਦੇ ਲਈ, ਜਿੱਦਾਂ ਅੱਗ ਬੁਝਾਉਣ ਦੇ ਲਈ ਜਾਂ ਦੂਜੀਆਂ ਥਾਵਾਂ ਦੇ ਉੱਤੇ ਜਿਹੜਾ ਵਰਤਿਆ ਜਾਂਦਾ ਆ। ਹੁਣ ਜਿਹੜਾ ਗਰਮੀਆਂ ਦਾ ਸੀਜ਼ਨ ਆ ਜਾਣਾ, ਇਹਦੇ 'ਚ ਵਾਟਰ ਰੈਸਟ੍ਰਿਕਸ਼ਨਸ ਲੱਗਣੀਆਂ ਆ। ਸਾਡੇ ਪੀਣ ਵਾਲਾ ਪਾਣੀ ਇੱਥੇ ਇੱਦਾਂ ਤਾਂ ਹੈ ਨਹੀਂ ਵੀ ਥੱਲੇ ਬੋਰ ਕੀਤੇ ਆ ਤੇ ਮੋਟਰਾਂ ਲੱਗੀਆਂ ਆ, ਬਰਫਾਂ ਦਾ ਪਾਣੀ ਪਿਘਲ ਕੇ ਆਉਂਦਾ ਥੱਲੇ ਤੇ ਉਹਨੂੰ ਉੱਥੇ ਰੈਜ਼ਰਵਾਇਰ ਦੇ ਵਿੱਚ ਸਾਂਭਿਆ ਜਾਂਦਾ ਤੇ ਬਾਅਦ ਦੇ ਵਿੱਚ ਉਹਨੂੰ ਟਰੀਟ ਕਰਕੇ ਪੀਣ ਯੋਗ ਬਣਾਇਆ ਜਾਂਦਾ। ਵੱਖ-ਵੱਖ ਥਾਵਾਂ ਦੀਆਂ ਵੱਖ-ਵੱਖ ਜਿਹੜੀਆਂ ਕਹਾਣੀਆਂ ਆ ਕਿ ਉੱਥੇ ਕਿਸ ਤਰੀਕੇ ਦੇ ਨਾਲ ਪਾਣੀ ਆਉਂਦਾ ਤੇ ਕਿੰਨਾ ਉਹਨੂੰ ਕਿਸ ਤਰੀਕੇ ਦੇ ਨਾਲ ਅਬਜ਼ਰਵ ਪ੍ਰੀਜ਼ਰਵ ਜਿਹੜਾ ਕਰਕੇ ਰੱਖਣਾ। ਹੁਣ ਮੈਰਿਟ ਏਰੀਆ ਦੇ ਵਿੱਚ ਇੱਥੋਂ ਦੋ ਸੌ ਕਿਲੋਮੀਟਰ ਆਪਣਾ ਪੈਂਦਾ, ਉੱਥੇ ਸੋਕਾ ਬਹੁਤ ਵੱਡੀ ਸਮੱਸਿਆ ਆ ਤੇ ਇਹਨੂੰ ਦੱਸਿਆ ਜਾ ਰਿਹਾ ਕਿ ਜਿਹੜਾ ਪਾਣੀ ਆ ਦਰਿਆਵਾਂ ਦੇ ਵਿੱਚ ਸਿਗਨੀਫੀਕੈਂਟਲੀ ਲੋ ਆ। ਵਾਟਰ ਇਹਨੂੰ ਪਾਣੀ ਨੂੰ ਬਚਾਉਣ ਦੇ ਜਿਹੜੇ ਐਫਰਟ ਆ ਉਹ ਕੀਤੇ ਜਾ ਰਹੇ ਆ ਤੇ ਅੰਦਾਜ਼ਾ ਇਹ ਲੱਗ ਰਿਹਾ ਕਿ ਆਉਣ ਵਾਲੀਆਂ ਗਰਮੀਆਂ ਦੇ ਵਿੱਚ ਸੋਕਾ ਹੋਰ ਜ਼ਿਆਦਾ ਪੈਣਾ ਆ। ਹੁਣ ਜੇ ਲੈਵਲ ਥ੍ਰੀ ਦੇ ਉੱਤੇ ਇਹ ਹੈਗੇ ਆ ਤੇ ਉਹ ਕਹਿੰਦੇ ਰੈਸਟ੍ਰਿਕਸ਼ਨ ਸਾਨੂੰ ਜ਼ਿਆਦਾ ਲਾਉਣੀਆਂ ਪੈਣੀਆਂ ਆ ਤੇ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਮਤਲਬ ਉਹਨੂੰ ਸਖਤੀ ਉਹਦੇ ਉੱਤੇ ਜ਼ਿਆਦਾ ਕੀਤੀ ਜਾ ਰਹੀ ਆ ਕਿ ਅਸੀਂ ਇਹਨੂੰ ਜ਼ਿਆਦਾ ਸਖਤੀ ਦੇ ਨਾਲ ਇਹਨਾਂ ਰੈਸਟ੍ਰਿਕਸ਼ਨਸ ਨੂੰ ਲਾਗੂ ਕਰਾਂਗੇ ਕਿ ਤੁਹਾਨੂੰ ਦੇਖਣਾ ਪਊਗਾ ਇਹ ਕਿ ਤੁਹਾਡੇ ਕੋਲ ਕਾਫੀ ਪਾਣੀ ਜਿਹੜਾ ਉਸ ਗਰਮੀਆਂ ਦੇ ਪਾਣੀ ਦੇ ਲਈ, ਗਰਮੀਆਂ ਦੇ ਸਮੇਂ ਦੇ ਲਈ ਹੈਗਾ। ਹੁਣ ਸਖਤੀ ਦੇ ਕਈ ਤਰੀਕੇ ਨੇ ਉੱਥੇ। ਪਿਛਲੇ ਸਾਲ ਸਿਟੀ ਨੇ ਜੁਰਮਾਨੇ ਲਾਏ ਸੀ ਲੋਕਾਂ ਨੂੰ ਜਿਨ੍ਹਾਂ ਨੇ ਵਾਟਰਿੰਗ ਰੈਸਟ੍ਰਿਕਸ਼ਨਸ ਨੂੰ ਫੋਲੋ ਨਹੀਂ ਕੀਤੀਆਂ। ਸਿਟੀ ਕਹਿ ਦਿੰਦੀ ਹੈ ਕਿ ਆਹ ਦਿਨ ਆ ਤੁਹਾਡੇ ਕੋਲ, ਇੱਧਰ ਤੁਸੀਂ ਲਾਨ ਨੂੰ ਪਾਣੀ ਲਾ ਸਕਦੇ, ਇੱਧਰ ਤੁਸੀਂ ਆਹ ਕਰ ਸਕਦੇ ਆ। ਤੇ ਹੁਣ ਲੋਕਾਂ ਨੇ ਜਿਹੜਾ ਉਹਨੂੰ ਬਹੁਤਾ ਜ਼ਿਆਦਾ ਫੇਰ ਵੀ ਕਈ ਵਾਰੀ ਮੰਨਦੇ ਨਹੀਂ ਆ। ਤੇ ਹੁਣ ਉਹਨਾਂ ਨੇ ਜਿਹੜੀ ਵੱਡੀ ਗੱਲ ਕਹੀ ਆ ਕਿ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰੋਗੇ ਤਾਂ ਅਸੀਂ ਪਲਾਨ ਕਰ ਰਹੇ ਹਾਂ ਕਿ ਤੁਹਾਡਾ ਜਿਹੜਾ ਪਾਣੀ ਆ ਉਹਨੂੰ ਬੰਦ ਕਰ ਦੇਵਾਂਗੇ ਜੇ ਤੁਸੀਂ ਰੈਸਟ੍ਰਿਕਸ਼ਨਸ ਨੂੰ ਫੋਲੋ ਨਹੀਂ ਕੀਤਾ। ਕਿ ਜਿਹੜੇ ਰੂਲ ਬ੍ਰੇਕਰ ਨੇ ਉਹਨਾਂ ਨੂੰ ਇੱਕ ਲੈਟਰ ਦਿੱਤੀ ਜਾਊਗੀ ਜਿਹਦੇ ਵਿੱਚ ਸਿਚੁਏਸ਼ਨ ਐਕਸਪਲੇਨ ਕੀਤੀ ਜਾਊਗੀ, ਉਹਨਾਂ ਨੂੰ ਕਿਹਾ ਜਾਊਗਾ ਵੀ ਤੁਸੀਂ ਇਹ ਕੰਮ ਨਾ ਕਰੋ, ਪਰ ਜੇ ਫੇਰ ਵੀ ਉਹ ਇਦਾਂ ਕਰਦੇ ਰਹੇ ਤਾਂ ਤੁਹਾਡੀ ਜਿਹੜੀ ਉਹ ਕਹਿੰਦੇ ਅਸੀਂ ਉਸ ਪ੍ਰਾਪਰਟੀ ਨੂੰ ਸ਼ਟ ਆਫ ਕਰ ਸਕਦੇ ਹਾਂ। ਕਿ ਮਤਲਬ ਜੁਰਮਾਨਾ ਸਿਰਫ ਦੇ ਕੇ ਨਹੀਂ ਹੈ ਕਿ ਤੁਸੀਂ ਫਾਈਨ ਦੇ ਦਿਓ ਤੇ ਤੁਸੀਂ ਜਿਹੜਾ ਬੈਡ ਬਿਹੇਵੀਅਰ ਆ ਉਸੇ ਤਰੀਕੇ ਦੇ ਨਾਲ ਰੱਖੋ। ਹੁਣ ਕੁਛ ਜਿਹੜੇ ਲੋਕ ਨੇ ਉਹ ਇਸ ਗੱਲ ਤੋਂ ਹੈਗੇ ਆ ਕਿ ਜਿਹੜਾ ਇਹਨੂੰ ਸਾਨੂੰ ਬਚਾਉਣਾ ਚਾਹੀਦਾ, ਕੁਛ ਜਿਹੜੇ ਕਹਿੰਦੇ ਆ ਕਿ ਅਵੇਅਰਨੈਸ ਲਿਆਉਣੀ ਚਾਹੀਦੀ ਆ, ਕੁਛ ਲੋਕ ਇਸ ਗੱਲ ਤੋਂ ਜਿਹੜੇ ਦੁਖੀ ਵੀ ਨੇ ਜਾਂ ਇਹ ਗੱਲ ਗਲਤ ਆ, ਉਹ ਕਹਿੰਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਜਿਹੜਾ ਕਿ ਏਡੀ ਵੱਡੀ ਜਿਹੜੀ ਸਖਤ ਫੈਸਲੇ ਆ ਉਹ ਨਹੀਂ ਲੈਣੇ ਚਾਹੀਦੇ। ਸੋਕਾ ਇਸ ਵੇਲੇ ਬਹੁਤ ਵੱਡੀ ਸਮੱਸਿਆ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਇਹਨੂੰ ਹੈਂਡਲ ਕਰਨ ਦੇ ਯਤਨ ਕੀਤੇ ਜਾ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।